ਬਹੁਤ ਸਵਾਗਤ ਹੈ ਜੀ ਦੁਨੀਆ ਭਰ ਦੇ ਪੰਜਾਬੀਆਂ ਦਾ। ਤੀਰਥ ਸਿੰਘ ਪਿਨੈਕਲ ਮੇਰੇ ਨਾਲ ਮੌਜੂਦ ਨੇ, ਜਿਹੜੇ ਮੰਨੇ ਪ੍ਰਮੰਨੇ ਸਟੂਡੈਂਟ visa ਐਡਵਾਈਜ਼ਰ ਨੇ। ਪੀਪੀਆਰ ਜਿਨ੍ਹਾਂ ਵਿਦਿਆਰਥੀਆਂ ਦੀ ਨਹੀਂ ਆ ਰਹੀ, ਜਿਨ੍ਹਾਂ ਦੀਆਂ ਪੈਂਡਿੰਗ ਫਾਈਲਸ ਨੇ, ਉਹ ਵੀ ਤੁਰੰਤ ਤੀਰਥ ਜੀ ਦੇ ਨਾਲ ਸੰਪਰਕ ਕਰ ਸਕਦੇ ਨੇ, ਰਿਫਿਊਜ਼ ਕੇਸਸ ਨੂੰ ਪੀਪੀਆਰ ਦਿਵਾਉਣ ਦੇ ਬਾਦਸ਼ਾਹ। ਔਰ ਖਾਸ ਤੌਰ ਤੇ ਅੱਜ ਤੀਰਥ ਜੀ ਦੇ ਨਾਲ ਗੱਲਬਾਤ ਕਰਾਂਗੇ ਬੜੇ ਅਹਿਮ ਵਿਸ਼ੇ ਤੇ, ਵਿਸ਼ਾ ਹੈ ਸਪਾਊਸ ਓਪਨ ਵਰਕ ਪਰਮਿਟ। ਸੋ ਤੀਰਥ ਜੀ, ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤੀਰਥ ਜੀ, ਸਪਾਊਸ ਓਪਨ ਵਰਕ ਪਰਮਿਟ ਦੀ ਇਸ ਵਕਤ ਸਥਿਤੀ ਕੀ ਹੈ? ਕੀ ਆ ਰਹੇ ਨੇ, ਨਹੀਂ ਆ ਰਹੇ, ਕਿਹੜੇ ਲੋਕ ਐਲੀਜੀਬਲ ਨੇ, ਕਿਹੜੇ ਲੋਕ ਅਪਲਾਈ ਕਰ ਸਕਦੇ ਨੇ? ਕਿਉਂਕਿ ਹੁਣ 10+2 ਤੋਂ ਬਾਅਦ ਤਾਂ ਇਕੱਠੇ spouse open work permit apply ਕਰਨਾ ਸੰਭਵ ਨਹੀਂ, ਪਰ ਪੁਰਾਣੀਆਂ ਫਾਈਲਾਂ ਦਾ ਕੀ ਬਣਿਆ ਤੇ ਹੁਣ ਵਿਦਿਆਰਥੀਆਂ ਕੋਲੇ ਰਾਹ ਕਿਹੜਾ ਹੈ ਸਪਾਊਸ ਓਪਨ ਵਰਕ ਪਰਮਿਟ ਦਾ?
ਸਰ, ਪਹਿਲਾਂ ਤਾਂ ਮੈਂ ਦੱਸ ਦੇਵਾਂ, ਜਿਹੜਾ ਇੱਕ ਬਹੁਤ ਵੱਡਾ ਮਿੱਥ ਬਣਿਆ ਸੀਗਾ ਨਾ ਪਿਛਲੇ ਸਮੇਂ ਦੇ ਵਿੱਚ ਕਿ ਸਪਾਊਸ ਓਪਨ ਵਰਕ, ਸਪਾਊਸ Canada ਦਾ ਹੁਣ ਜਾ ਹੀ ਨਹੀਂ ਸਕਦਾ, ਸਪਾਊਸ ਓਪਨ ਵਰਕ ਨਹੀਂ ਲੱਗਣੇ। ਖਾਸ ਤੌਰ ਤੇ ਸਰ, ਜਦੋਂ ਅਨਾਉਂਸਮੈਂਟ ਹੋ ਗਈ ਸੀ ਨਾ 22 ਜਨਵਰੀ ਨੂੰ, ਉਸ ਤੋਂ ਬਾਅਦ ਜਿੰਨੀਆਂ ਫਾਈਲਾਂ ਲੱਗੀਆਂ, ਇਹਨਾਂ ਦੇ ਵੀਜ਼ੇ ਨਹੀਂ ਆਉਂਦੇ, ਪਲੱਸ 2 ਵਾਲੀਆਂ ਜਿਨ੍ਹਾਂ ਦੀਆਂ ਪ੍ਰੋਫਾਈਲਾਂ, ਉਹਨਾਂ ਦੇ ਵੀਜ਼ੇ ਨਹੀਂ ਆਉਣੇ, ਇਹ ਸਾਰੀਆਂ ਚੀਜ਼ਾਂ ਝੂਠ ਆ ਸਰ। ਸੱਚ ਕਹਿੰਦੇ ਸੱਚ ਹੀ ਰਹਿਣਾ, ਸੱਚ ਨੂੰ ਕੋਈ ਨਹੀਂ ਲੁਕੋ ਸਕਦਾ। ਸੱਚ ਜਾਣਨਾ ਤੁਸੀਂ ਪਿਨੈਕਲ ਦੇ ਇੰਸਟਾਗ੍ਰਾਮ ਚੈਨਲ ਤੇ ਜਾ ਕੇ ਵੀ ਜਰੂਰ ਦੇਖੋ। ਇੱਕ ਇੱਕ ਦਿਨ ਦੇ ਵਿੱਚ ਨਾ 7-7, 8-8 ਪੀਪੀਆਰ ਜਿਹੜੀਆਂ ਕਿ ਰੋਜ਼ ਆ ਰਹੀਆਂ। ਅੱਜ ਮੈਂ ਮਾਫੀ ਵੀ ਮੰਗ ਲਾਂ, we are very bad in marketing. ਸਾਡੇ ਕੋਲੋਂ ਵੀਜ਼ੇ ਇੱਕ ਨੂੰ ਉਹ ਵਧਾ ਚੜ੍ਹਾ ਕੇ ਨਹੀਂ ਦਿਖਾਇਆ ਜਾਂਦਾ। ਸੋ ਜੋ ਸੱਚ ਆ, ਅਸੀਂ ਤੁਹਾਡੇ ਸਾਹਮਣੇ ਮਤਲਬ ਕਿ ਆਰਗੈਨਿਕ ਤਰੀਕੇ ਨਾਲ, ਮਤਲਬ ਕਿ ਬਿਨਾਂ ਕਿਸੇ ਤਰੀਕੇ ਨਾਲ ਛੇੜਛਾੜ ਕੀਤੇ ਤੁਹਾਡੇ ਤੱਕ ਅਸੀਂ ਲੈ ਕੇ ਪੇਸ਼ ਕਰਦੇ ਹਾਂ। ਸੋ ਅੱਜ ਮੈਂ ਦੱਸ ਦੇਵਾਂ, 30 ਜਨਵਰੀ ਦੀ ਸਪਾਊਸ ਓਪਨ ਵਰਕ ਪਰਮਿਟ ਦੀ ਫਾਈਲ ਦਾ ਸਾਨੂੰ ਪੀਪੀਆਰ ਆ ਪਿਛਲੇ ਹਫਤੇ ਆ ਚੁੱਕੀ ਹੈ ਸਰ, ਮਤਲਬ ਕਿ ਹਫਤਾ ਹੋ ਗਿਆ ਸਪਾਊਸ ਓਪਨ ਵਰਕ ਪਰਮਿਟ ਦੀ ਜਿਹੜੀ ਵੀ ਆਈ ਹੋਈ। ਸੋ ਮਤਲਬ ਕਿ ਮਈ ਦੇ ਦੂਸਰੇ ਹਫਤੇ ਜਿਹੜੀ ਕਿ ਸਾਨੂੰ ਜਿਹੜੀ ਪੀਪੀਆਰ ਜਿਹੜੀ ਉਹਦੀ ਰਿਸੀਵ ਹੋਈ ਸੀਗੀ, ਤੇ ਉਹ ਕੱਲਿਆਂ ਦੀ ਨਹੀਂ ਸੀਗੀ, ਉਹਦੇ ਨਾਲ ਉਹਦੀ ਬੇਟੀ ਦੀ ਵੀ ਜਿਹੜੀ ਕਿ visa ਨਾਲ ਵਿਜ਼ਟਰ visa ਆਇਆ 8 ਸਾਲ ਦੀ ਦਾ। ਤੇ ਅੱਜ ਦੱਸ ਦੇਵਾਂ, ਉਹਦਾ ਜਿਹੜਾ ਸਟੂਡੈਂਟ ਮੇਨ ਐਪਲੀਕੈਂਟ ਸੀ, Canada ਪ੍ਰਾਈਵੇਟ college 'ਚ ਗਿਆ, then ਜਾ ਕੇ ਉਹਨੇ college change ਕੀਤਾ ਤੇ ਕਿਸਮਤ ਦੇਖੋ, ਪੀਪੀਪੀ ਦੇ ਵਿੱਚ college ਜਿਹੜਾ ਕਿ ਲਿਸਟ ਦੇ ਵਿੱਚ ਆ ਗਿਆ। ਸੋ ਮੀਨਸ ਚੈਲੰਜਿੰਗ ਡਰ, ਸੋ ਸਿਚੁਏਸ਼ਨ, ਬਟ ਸਾਡਾ ਕੰਮ ਕੀ ਆ? ਇਮਾਨਦਾਰੀ ਨਾਲ ਕਰਮ ਕਰਨਾ, ਤੇ ਉਹ ਆਪਾਂ ਕਰਦੇ ਰਹੀਏ। ਤੇ ਉਹ ਬੱਚੇ ਨੂੰ ਵੀ ਉਹੀ ਸਲਾਹ ਦਿੱਤੀ, ਉਹ ਬੱਚੇ ਨੇ ਸਾਡੇ ਆਖੇ ਵੀ ਲੱਗੇ, 3 ਕੁ ਦਿਨ 'ਚ ਸਾਡੇ ਵੱਲੋਂ ਫਾਈਲ ਉਹਦੀ ਲੌਜ ਕੀਤੀ ਗਈ ਤੇ ਉਹਦਾ ਜਿਹੜਾ ਕੀ ਆਇਆ ਜਿਹੜਾ ਨਾਲ ਦੀ ਨਾਲ ਹੋਰ ਵੀ ਸਪਾਊਸ ਓਪਨ ਵਰਕ ਪਰਮਿਟ ਵਾਧੂ ਆ ਰਹੇ। ਸਰ, ਮੈਂ ਇੱਕ ਹੋਰ ਚੀਜ਼ ਦੱਸ ਦੇਵਾਂ, ਜਿਹੜੇ ਪਿਛਲੇ ਸਮੇਂ 'ਚ ਨਾ ਥੋੜ੍ਹੇ ਰਿਫਿਊਜ਼ਲ ਵੀ ਬਹੁਤ ਆਈਆਂ ਸਪਾਊਸ ਓਪਨ ਵਰਕ ਪਰਮਿਟ ਦੀਆਂ, ਉਹ ਬੱਚਿਆਂ ਨੂੰ ਮੈਂ ਇੱਕੋ ਹੀ ਹੱਲ ਕਿਹਾ ਸੀਗਾ, ਜਿਹੜੇ ਪਲੱਸ 2 ਵਾਲੇ ਦੁਬਾਰਾ ਤਾਂ ਫਾਈਲ ਲੱਗਣੀ ਸੀ ਨਾ, ਜਿਹੜੇ ਪਲੱਸ 2 ਵਾਲੇ ਸਟੂਡੈਂਟ ਜਿਹੜੇ ਸੀਗੇ, ਜਿਹਨਾਂ ਦੇ visa ਹੀ ਨਹੀਂ ਆ ਸਕਿਆ ਨਾ, ਉਹਨਾਂ ਨੂੰ ਕਿਹਾ ਸੀ ਰੀਕਨਸੀਡਰੇਸ਼ਨ ਜ਼ਰੂਰ ਪਾਓ। ਇੱਕ ਸਾਡੀ ਰੀਕਨਸੀਡਰੇਸ਼ਨ ਵੀ ਵਾਹਿਗੁਰੂ ਵੱਲੋਂ ਸੁਣੀ ਗਈ, ਬੱਚੇ ਦੀ ਰਿਫਿਊਜ਼ਲ ਮਤਲਬ ਕਿ ਟਰਨ ਹੋ ਕੇ ਪੀਪੀਆਰ ਦੇ ਵਿੱਚ ਜਿਹੜੀ ਕਨਵਰਟ ਹੋਈ ਆ। Then yes, ਸੱਚਾਈ ਆ, that is very much possible. ਇਹ ਸਾਡੇ ਕੋਲ ਵਿਜ਼ਟਰ ਕੇਸਿਸ ਦੇ, ਵਿਜ਼ਟਰ visa ਦੇ ਕੇਸਿਸ ਦੇ ਵਿੱਚ ਵੀ ਜਿਹੜੀਆਂ ਰੀਕਨਸੀਡਰੇਸ਼ਨ ਪਾ ਕੇ ਜਿਹੜੀ ਕਿ ਕਨਵਰਟ ਹੋਈਆਂ ਵਾ। ਹਾਂ, ਮੈਂ ਇਨ ਪਾਸਟ ਦੇ ਵਿੱਚ ਮੈਂ ਕਹੂੰਗਾ, 2 ਕੁ ਸਾਲ ਪਹਿਲਾਂ ਮੈਂ ਰੀਕਨਸੀਡਰੇਸ਼ਨ ਦੇ ਫੇਵਰ 'ਚ ਨਹੀਂ, ਮੈਂ ਕਹਿੰਦਾ ਫਾਈਲ ਦੁਬਾਰਾ ਲਾਓ। ਬਟ ਅੱਜ ਕੱਲ੍ਹ ਪਤਾ ਮੈਂ ਕਿਉਂ ਕਰਾਂ, ਇਹਨਾਂ ਬੱਚੇ ਦੀ ਫਾਈਲ ਹੀ ਨਹੀਂ ਦੁਬਾਰਾ ਲੱਗਣੀ।
ਸੋ ਆਪਸ਼ਨ ਹੀ ਨਹੀਂ ਹੈਗੀ ਤੁਹਾਡੇ ਕੋਲ, ਉਹ ਰਾਹ ਹੀ ਨਹੀਂ ਹੈਗਾ ਵਿਜ਼ਟਰ visa ਅਪਲਾਈ ਕਰਨ ਤੋਂ ਪਹਿਲਾਂ। ਸੋ ਜੇ ਤੁਹਾਡੀ ਫਾਈਲ ਲੱਗੀ ਆ, ਸੋ 15-20 ਦਿਨ ਦੇ ਵਿੱਚ ਜ਼ਰੂਰ ਜੇ ਤੁਸੀਂ ਆਪਣੀ ਪਾ ਸਕਦੇ ਰੀਕਨਸੀਡਰੇਸ਼ਨ ਤੇ ਜ਼ਰੂਰ ਅਪਲਾਈ ਕਰੋ, ਤੁਹਾਨੂੰ ਫਾਇਦਾ ਦੇਖਣ ਨੂੰ ਜ਼ਰੂਰ ਮਿਲ ਸਕਦਾ। ਹਾਂ, ਪੂਰੀ ਗਾਰੰਟੀ ਨਹੀਂ ਹੁੰਦੀ, ਬਟ ਹਾਂ, ਉਹਦੇ ਵਿੱਚ ਵੀ ਟੈਕਨੀਕਲ ਪੁਆਇੰਟਸ ਹੁੰਦੇ ਆ, ਕਵਰ ਕਰਕੇ ਤੁਸੀਂ ਜਿਹੜੇ ਕਿ ਜ਼ਰੂਰ ਲੈ ਸਕਦੇ ਆ। ਨਾਲ ਦੀ ਨਾਲ ਸਰ ਹੋਰ ਦੱਸ ਦੇਵਾਂ, study ਸਪਾਊਸ ਸਾਡੇ ਤਿੰਨ ਕੁ ਕੇਸਿਸ ਆ ਜਿਹੜੇ ਮਾਸਟਰ ਡਿਗਰੀ ਦੇ ਵਿੱਚ ਜਿਹੜੇ ਕਿ ਅਸੀਂ ਰਿਸੀਵ ਕਰ ਚੁੱਕੇ ਆ। ਪਤਾ ਕਿੰਨੇ ਦਿਨ ਸਰ? 10 ਟੂ 15 ਡੇਜ਼, 10 ਤੋਂ 15 ਦਿਨ ਦੇ ਵਿੱਚ ਸਟੂਡੈਂਟ ਪਲੱਸ ਸਪਾਊਸ ਦਾ ਇਕੱਠਿਆਂ ਦਾ visa ਆ ਰਿਹਾ। ਹਾਂ, ਸੱਚਾਈ ਹੈ, ਉਹ ਸਾਰੇ ਮਾਸਟਰਸ ਵਾਲੇ ਆ ਜਿਹੜੇ Canada ਉੱਥੇ ਮਾਸਟਰਸ ਕਰਨ ਚੱਲੇ ਆ। ਸੋ trend ਤੋਂ ਤੁਸੀਂ ਆਪ ਅੰਦਾਜ਼ਾ ਲਾ ਸਕਦੇ, ਬਹੁਤ ਵਧੀਆ ਚੱਲਣ ਦਿਆ। ਸੋ ਜਿਹੜੀਆਂ ਕਿ ਫਾਈਲਾਂ ਦੇ ਰਿਜ਼ਲਟ ਆ, ਜਨਵਰੀ ਮੰਥ ਜਾਂ ਦਸੰਬਰ ਮੰਥ ਦੀਆਂ ਫਾਈਲਾਂ ਦੇ ਜਿਹੜੀਆਂ ਕਿ ਰਿਜ਼ਲਟਸ ਅੱਜ ਦੀ ਡੇਟ 'ਚ ਦੇਖਣ ਨੂੰ ਮਿਲਣ ਦੇ ਆ। ਸੋ ਜੇ ਬੱਚਿਆਂ ਦੀਆਂ ਫਾਈਲਾਂ ਉੱਥੇ ਐਮਬੈਸੀ 'ਚ ਆ, ਉਹਨਾਂ ਨੂੰ ਡਰਨ ਦੀ ਲੋੜ ਨਹੀਂ। ਹਾਂ, ਬਸ ਇੱਕੋ ਚੀਜ਼ ਦਾ ਖਿਆਲ ਜ਼ਰੂਰ ਰੱਖਿਓ, ਜੇ ਤੁਹਾਡੇ ਸਪਾਊਸ ਦੀ ਪੜ੍ਹਾਈ ਖਤਮ ਹੋ ਗਈ, ਮਈ ਇਨਟੇਕ ਜਿਹੜਾ ਖਤਮ ਹੋ ਗਿਆ ਨਾ, ਅਪ੍ਰੈਲ 'ਚ ਖਤਮ ਹੋ ਗਈਆਂ ਪੜ੍ਹਾਈਆਂ, ਮਤਲਬ ਕਿ ਕਈਆਂ ਦੇ ਖਤਮ ਹੋ ਗਏ ਸੈਸ਼ਨ, ਉਹ ਆਪਣੀਆਂ ਫਾਈਲਾਂ ਵਿਡਰਾਅ ਕਰਾ ਲੈਣ। ਜੇ ਉਹਨਾਂ ਦੇ ਸਪਾਊਸ ਨੇ ਅਗਲੀ ਐਜੂਕੇਸ਼ਨ ਨਹੀਂ ਲਈ, ਜੇ ਉਹਨਾਂ ਨੇ ਸਪਟੰਬਰ ਇਨਟੇਕ ਲਿਆ ਹੋਇਆ ਜਾਂ ਮਈ ਲੈ ਲਿਆ ਸੀ, ਉਹਦੀਆਂ LOA ਜ਼ਰੂਰ ਅਪਡੇਟ ਕਰ ਦੇਣ। ਇਸ ਚੀਜ਼ ਦਾ ਖਿਆਲ ਜ਼ਰੂਰ ਰੱਖਣਾ। ਜੇ ਕਈਆਂ ਦੀ ਪੜ੍ਹਾਈ ਖਤਮ ਹੋ ਗਈ ਆ, ਉਹ ਫਾਈਲ ਆਪਣੀ ਵਿਡਰਾਅ ਪਾ ਕੇ ਜਦੋਂ ਉਹਨਾਂ ਦਾ ਸਪਾਊਸ ਵਰਕ ਪਰਮਿਟ ਤੇ ਚਲੇ ਜਾਵੇ, then apply ਕਰਨ, ਉਹਨੂੰ ਵੀ 2-3 ਮਹੀਨੇ ਲੱਗਣੇ ਆ। ਸੋ ਇਹ ਟੈਕਨੀਕਲ ਚੀਜ਼ ਦਾ ਸਾਰੇ ਸਪਾਊਸ ਓਪਨ ਵਰਕ ਪਰਮਿਟ ਵਾਲੇ ਜਿਹੜੇ ਹੈਗੇ ਆ ਖਿਆਲ ਜ਼ਰੂਰ ਰੱਖਣ। ਤੇ ਹੋਰ ਵੀ ਤੁਹਾਨੂੰ ਕੋਈ ਡਾਊਟ ਆ ਤੇ ਜ਼ਰੂਰ ਸਾਡੀ ਟੀਮ ਨਾਲ ਮਿਲ ਸਕਦੇ ਆ। ਹਾਂ, ਹਜੇ ਵੀ ਸਪਾਊਸ ਓਪਨ ਵਰਕ ਪਰਮਿਟ ਬਿਲਕੁਲ ਪੋਸੀਬਲ ਆ। ਪਲੱਸ 2 ਵਾਲਿਆਂ ਲਈ ਚੈਲੰਜਿੰਗ ਜ਼ਰੂਰ ਆ, ਇੰਪੋਸੀਬਲ ਨਹੀਂ ਹੈਗਾ। ਸੋ ਉਹਦੇ ਵਾਸਤੇ ਵੀ ਤੁਸੀਂ ਸਾਡੀ ਟੀਮ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਆ। ਹਾਂ, ਗ੍ਰੈਜੂਏਸ਼ਨ ਵਾਲੇ ਮਾਸਟਰਸ ਕਰਨਾ ਜਾਣਾ ਚਾਹੁੰਦੇ ਆ, ਨੋ ਡਾਊਟ ਬਿਲਕੁਲ ਜਿਹੜਾ ਤੁਹਾਡਾ ਸਪਾਊਸ ਤੁਹਾਡੇ ਨਾਲ ਪਹਿਲੇ ਦਿਨ ਹੀ ਜਾ ਸਕਦਾ। ਸਤਿ ਸ਼੍ਰੀ ਅਕਾਲ।
ਚਲੋ, ਬਹੁਤ ਹੀ ਮਹੱਤਵਪੂਰਨ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਹੈ ਤੀਰਥ ਜੀ ਨੇ। 85578 85578, ਕੋਈ ਕਨਫਿਊਜ਼ਨ ਹੈ, ਕਿਸੇ ਨੂੰ ਕੋਈ ਕਲੈਰਿਟੀ ਚਾਹੀਦੀ ਹੈ ਤੇ ਜ਼ਰੂਰ ਇਸ ਨੰਬਰ ਤੇ ਸੰਪਰਕ ਕਰੋ। ਬਹੁਤ ਧੰਨਵਾਦ ਜੀ ਤੀਰਥ ਜੀ।